ਕੋਈ ਗੱਲ ਨਹੀਂ, ਦੋ।
ਕਿੰਨੇ ਬੱਚੇ ਆ?
ਤਿੰਨ ਸੀ, ਚਲਾ ਗਿਆ, ਮਰ ਗਿਆ, ਅਟੈਕ ਹੋ ਗਿਆ ਸੀਗਾ। ਦੋ ਆਪਣੀ ਆਪਣੇ ਕੁੱਤੀਆਂ ਪੁੱਤੀਆਂ ਬੱਚੇ ਬਾਲ ਦੇ, ਕੋਈ ਸਵਾਦ ਨਹੀਂ ਪੁੱਛਦਾ। ਉਹ ਆਪਣੀ ਪਕਾਉਂਦੇ ਖਾਂਦੇ ਤੇ ਤੋਂ ਗੁਜ਼ਾਰਾ ਕਰਦੇ ਆ।
ਆਵੇ ਚੋ ਚੋ ਕੇ ਹੀ ਖਮਰਾਣਾ ਵਗੀਆਂ, ਚੜਿਆ ਨਹੀਂ ਜਾਂਦਾ ਤੇ ਕਿਤੇ ਕੋਠਾ ਵੇਖਿਆ ਨਹੀਂ ਜਾਂਦਾ। ਇਹ ਨਾ ਕੁਛ ਨਹੀਂ, ਇਸ ਤਰ੍ਹਾਂ ਹੀ ਨਾਲੋਂ ਨਾਲ ਵੀ ਇੱਦਾਂ 10 ਪੰਜ ਜਿਹੜੇ ਵੱਟਦੇ ਆ, ਦੇ ਕੇ ਫੇਰ ਇਸ ਤਰ੍ਹਾਂ ਹੀ ਦੋ ਚਾਰ ਗਾਂ ਪੈਕਟ ਇੱਦਾਂ ਹੀ ਟੋਫੀਆਂ ਟਾਫੀਆਂ ਦੇ ਪਾ ਲਈ।
ਤੇ ਇਹਦੇ ਚੋਂ ਕੀ ਵੱਟਿਆ ਜਾਂਦਾ ਹੋਣਾ? ਜ਼ਿਲ੍ਹਾ ਤਰਨਤਾਰਨ ਦੇ ਏਰੀਏ ਦੇ ਵਿੱਚ ਇੱਕ ਬਜ਼ੁਰਗ ਜੋੜਾ ਜਿਹੜਾ ਕਾਨਿਆਂ ਦੀ ਛੱਤ ਦੇ ਥੱਲੇ ਰਹਿੰਦਾ। ਬੇਬੇ ਨੇ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਪਾਈ ਹੋਈ ਸੀ, ਵਿੱਚ ਥੋੜ੍ਹਾ ਜਿਹਾ ਸਮਾਨ ਸੀ ਉਹਦੇ। ਉਹਦੀ ਜਿਹੜੀ ਛੱਤ ਸੀ ਨਾ, ਉਹ ਵੀ ਚਾਦਰਾਂ ਦੀ ਪਾਈ ਹੋਈ ਸੀ। ਤੇ ਬੇਬੇ ਨਾਲ ਗੱਲਬਾਤ ਕੀਤੀ, ਉਹਨੇ ਕਿਹਾ ਵੀ ਮੇਰਾ ਜਿਹੜਾ ਪਤੀ ਆ, ਵੀ ਉਹਦੇ ਜਿਹੜੇ ਪੈਰ ਆ ਨਾ, ਪਿਛਲੇ 6 ਮਹੀਨਿਆਂ ਤੋਂ ਬਹੁਤ ਸੁੱਜੇ ਹੋਏ ਆ।
ਹਾਂਜੀ, ਇਸ ਤਰ੍ਹਾਂ ਹੀ ਆਪ ਉਹਨਾਂ ਕੋਲ ਤੁਰਿਆ ਤਰਿਆ ਨਹੀਂ ਜਾਂਦਾ।
ਊਂ
ਪਹਿਲਾਂ ਪੈਰ 6 ਮਹੀਨੇ ਹੋ ਗਏ ਬਹੁਤ ਖਰਾਬ ਰਹੇ ਤੇ ਆਹ ਅੱਡੀਆਂ ਕਿਤੇ ਗਲੀਆਂ ਪਈਆਂ ਸੀ ਤੇ ਇਸ ਤਰ੍ਹਾਂ ਮੰਜੇ ਤੇ, ਹਾਲੇ ਵੀ ਮੰਜੇ ਤੇ ਹੀ ਆ।
ਬਾਪੂ ਨੂੰ ਮਿਲੇ, ਪੁੱਛਿਆ, ਜਦੋਂ ਬੱਚਿਆਂ ਬਾਰੇ ਪੁੱਛਿਆ ਤਾਂ ਬਾਪੂ ਰੋਣ ਲੱਗ ਗਿਆ। ਕਹਿੰਦਾ ਇੱਕ ਬੱਚਾ ਤਾਂ ਮੇਰਾ ਰੱਬ ਘਰ ਚਲਾ ਗਿਆ ਤੇ ਜਿਹੜੇ ਦੂਸਰੇ ਆ ਦੋਵੇਂ, ਉਹ ਅਲੱਗ ਰਹਿੰਦੇ ਆ।
ਚਲਾ ਗਿਆ, ਮਰ ਗਿਆ, ਅਟੈਕ ਹੋ ਗਿਆ ਸੀਗਾ। ਦੋ ਆਪਣੀ ਆਪਣੇ ਕੁੱਤੀਆਂ ਪੁੱਤੀਆਂ ਬੱਚੇ ਬਾਲ ਦੇ, ਕੋਈ ਸਵਾਦ ਨਹੀਂ ਪੁੱਛਦਾ।
ਮੈਂ ਕਿਹਾ ਬਾਪੂ ਕੁਛ ਦਿੰਦੇ ਆ? ਕਹਿੰਦਾ ਨਹੀਂ। ਬੇਬੇ ਨੂੰ ਮੈਂ ਰਸੋਈ ਬਾਰੇ ਪੁੱਛਿਆ ਤਾਂ ਉਹ ਦੱਸਣ ਲੱਗ ਗਈ ਕਿ ਇੱਥੇ ਹੀ ਸਾਡਾ ਗੈਸ ਰੱਖਿਆ ਹੋਇਆ, ਕਦੀ ਭਰਾ ਲਈਦਾ ਅਤੇ ਕਦੀ ਨਹੀਂ ਭਰਾਈਦਾ। ਕਈ ਵਾਰੀ ਤਾਂ ਜਦੋਂ ਦਵਾਈ ਲੈਣੀ ਹੁੰਦੀ ਹੈ ਨਾ, ਉਦੋਂ ਕਹਿੰਦੇ ਅਸੀਂ ਕਦੇ ਕਿਸੇ ਨੂੰ ਬੁਲਾਉਂਦੇ ਹਾਂ, ਕਦੇ ਕਿਸੇ ਦੀਆਂ ਮਿੰਨਤਾਂ ਕਰਦੇ ਹਾਂ, ਕਦੇ ਕੋਈ ਵਿਚਾਰਾ ਤਰਸ ਦੇ ਬੇਸ 'ਤੇ ਦਵਾਈ ਦਵਾ ਜਾਂਦਾ। ਬਾਪੂ, ਜਦੋਂ ਦਵਾਈ ਲੈਣੀ ਹੁੰਦੀ ਹੈ, ਪੈਸੇ ਹੁੰਦੇ ਆ ਕੋਲੇ?
ਇਧਰੋਂ ਫੜ ਤੜ ਕੇ ਕਦੀ ਕਿਸੇ ਦਾ ਤਰਲਾ ਮਾਰ, ਕਦੀ ਕਿਸੇ ਦਾ ਤਰਲਾ ਮਾਰ ਕੇ।
ਵੀ ਅਸੀਂ ਦਵਾਈ ਲੈਣ ਤੋਂ ਵੀ ਅਸਮਰੱਥ ਹਾਂ। ਬੇਬੇ ਕਹਿੰਦੀ ਜਿਹੜੇ ਮੈਨੂੰ ਦੁਕਾਨ ਤੋਂ 10-20 ਰੁਪਏ ਵੱਟੀ ਦੇ ਆ, ਬਸ ਉਹਦੇ 'ਚੋਂ ਅਸੀਂ 20 ਰੁਪਈਆਂ ਦਾ ਦੁੱਧ ਲਿਆਉਂਦੇ ਹਾਂ, ਦੋਨੇ ਜਣੇ ਪੀ ਕੇ ਪੈ ਜਾਂਦੇ ਹਾਂ।
ਇੱਦਾਂ ਹੀ ਸਰਦਾ ਫਿਰਦਾ। ਕਦੇ ਦਸਾਂ ਦਾ ਦੁੱਧ ਲਿਆ, ਵਿੱਚੋਂ 10 20 ਵੱਟ ਕੇ ਉਹਨਾਂ ਨੂੰ ਦੇ ਦਈਦੇ ਸੌਦੇ ਵਾਲਿਆਂ ਨੂੰ, ਦਸਾਂ ਪੰਜਾਂ ਦਾ ਆਪ ਇੱਦਾਂ ਲੈ ਕੇ ਸਾਰ ਲੈਂਦੇ।
ਸੋ ਅੱਜ ਦੇ ਸਮੇਂ ਦੇ ਵਿੱਚ ਇਹ ਬਜ਼ੁਰਗ ਜੋੜਾ ਬਹੁਤ ਦੁਖੀ ਜ਼ਿੰਦਗੀ ਕੱਢ ਰਿਹਾ ਹੈ। ਜੇ ਕੋਈ ਵੀਰ ਜਾਂ ਭੈਣ ਇਹਨਾਂ ਦੀ ਸੇਵਾ ਲੈਣੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ 'ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।